ਅ, ਸਤਿ ਸ਼੍ਰੀ ਅਕਾਲ, ਮੈਂ ਗੁਰਪ੍ਰੀਤ ਸਿੰਘ ਜਮਾਲਪੁਰੀ, ਪੱਤਰਕਾਰ ਦੇਸ਼ ਦੁਨੀਆ। ਸੋ ਅੱਜ ਅਸੀਂ ਮੁੰਡੀਆਂ ਸਕੂਲ ਦੇ ਵਿੱਚ ਖੜੇ ਹਾਂ ਤੇ ਸਾਡੇ ਨਾਲ ਉਹ ਨਾਯਾਬ ਹਸਤੀ ਖੜੀ ਆ ਜਿਨ੍ਹਾਂ ਨੂੰ ਲੋਕ ਬਹੁਤ ਜ਼ਿਆਦਾ ਪਿਆਰ ਸਤਿਕਾਰ ਕਰਦੇ ਆ, ਜਿਨ੍ਹਾਂ ਦਾ ਨਾਮ ਅੱਜ ਹਰੇਕ ਦੀ ਜ਼ੁਬਾਨ ਦੇ ਉੱਤੇ ਆ ਔਰ ਹਮੇਸ਼ਾ ਹੀ ਸਪੋਰਟਸ ਦੇ ਨਾਲ ਉਹ ਜੁੜੇ ਰਹੇ ਆ ਔਰ ਆਪਣੇ ਸਮਾਜ ਭਲਾਈ ਕਾਰਜਾਂ ਕਰਕੇ ਉਹਨਾਂ ਦਾ ਨਾਮ ਪੂਰੇ ਲੁਧਿਆਣੇ ਦੇ ਵਿੱਚ ਕੀ, ਪੂਰੇ ਪੰਜਾਬ ਦੇ ਵਿੱਚ ਬੜੀ ਸ਼ਾਨ ਔਰ ਸ਼ੌਕਤ ਨਾਲ ਲਿਆ ਜਾਂਦਾ। ਤੇ ਮੈਂ ਗੱਲ ਕਰ ਰਿਹਾ, ਸਾਡੇ ਨਾਲ ਇਸ ਵਕਤ ਮੁੰਡੀਆਂ ਸਕੂਲ ਦੇ ਵਿੱਚ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਕੌਂਸਲਰ ਸਾਡੇ ਗੁਰਮੀਤ ਸਿੰਘ ਮੁੰਡੀਆਂ ਸਾਹਿਬ। ਸੋ ਗੁਰਮੀਤ ਸਿੰਘ ਮੁੰਡੀਆਂ ਸਾਹਿਬ, ਬਹੁਤ ਬਹੁਤ ਸਵਾਗਤ ਆ ਤੁਹਾਡਾ ਇੱਥੇ ਪਹੁੰਚਣ ਤੇ। ਸੋ ਸਾਡੇ ਉਹਨਾਂ ਦੇ ਨਾਲ ਸਾਡੇ ਅ, ਮਨਪ੍ਰੀਤ ਸਿੰਘ ਜੀ, ਜਿਹੜੇ ਫਿਜ਼ੀਕਲ ਲੈਕਚਰਰ ਹੈ, ਉਹ ਵੀ ਸਾਡੇ ਨਾਲ ਨੇ। ਉਹ ਦੱਸਣਗੇ ਵੀ ਅੱਜ ਕੀ ਪ੍ਰੋਗਰਾਮ ਸੀ ਇੱਥੇ ਔਰ ਮੁੰਡੀਆਂ ਸਾਹਿਬ ਦੇ ਉਚੇਚੇ ਤੌਰ ਤੇ ਅੱਜ ਪਹੁੰਚੇ ਇੱਥੇ, ਉਹਨਾਂ ਨੂੰ ਵੀ ਜੀ ਆਇਆਂ ਕਰਨਗੇ। ਆਪਾਂ ਗੱਲ ਕਰਦੇ ਹਾਂ ਮਨਪ੍ਰੀਤ ਸਿੰਘ ਜੀ ਨਾਲ।
ਅ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸਭ ਤੋਂ ਪਹਿਲੇ ਮੈਂ ਦੇਸ਼ ਦੁਨੀਆ ਚੈਨਲ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਸਾਨੂੰ ਇੱਕ ਪਲੇਟਫਾਰਮ ਦਿੱਤਾ। ਤੇ ਅੱਜ ਜਿਵੇਂ ਕਿ ਇਹ ਸਾਡੇ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਜਿਹੜਾ ਇਹ ਪ੍ਰੋਗਰਾਮ ਕਰਾਇਆ ਜਾਣਾ ਹੈ, ਰਾਣੀ ਲਕਸ਼ਮੀ ਬਾਈ ਆਤਮ ਸੁਰੱਖਿਆ ਜਿਹੜਾ ਹੈ, ਗਰਲਸ ਲਈ ਜਿਹੜਾ ਸਪੈਸ਼ਲੀ ਜਿਹੜਾ ਕਰਾਟੇ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਫਿਰ ਉਹਦੇ ਬਾਅਦ ਜਿਹੜਾ ਕੰਪੀਟੀਸ਼ਨ ਕਰਾਇਆ ਜਾਂਦਾ ਹੈ। ਤੇ ਅੱਜ ਜਿਹੜਾ ਇਹ ਕੰਪੀਟੀਸ਼ਨ ਹੈਗਾ, ਇਹ ਮੰਗਟ ਦੋ ਦੇ ਬਲਾਕ ਦੇ ਜਿੰਨੇ ਵੀ ਸਕੂਲਸ ਆਉਂਦੇ ਹੈ, ਉਹਨਾਂ ਦੇ ਵਿਚਕਾਰ ਜਿਹੜਾ ਹੈ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ। ਤੇ ਇਹ ਟੂਰਨਾਮੈਂਟ ਵਿੱਚ ਅੱਠ ਕੈਟਾਗਰੀਜ਼ ਹੈਗੀਆਂ, weight categories, ਉਹਨਾਂ ਵਿਚਕਾਰ ਜਿਹੜਾ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ। ਤੇ ਮੈਂ ਸਾਡੇ ਕੌਂਸਲਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਇੱਥੇ ਆਉਣ ਲਈ ਤੇ ਬੱਚਿਆਂ ਨੂੰ ਉਤਸ਼ਾਹਿਤ ਕਰਨ ਦੇ ਲਈ। ਧੰਨਵਾਦ।
ਸੋ ਗੱਲ ਕਰਦੇ ਹਾਂ ਸਾਡੇ ਇਲਾਕਾ ਕੌਂਸਲਰ ਗੁਰਮੀਤ ਸਿੰਘ ਮੁੰਡੀਆਂ ਸਾਹਿਬ ਦੇ ਨਾਲ, ਜੋ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਇਸ ਸਕੂਲ ਦੇ ਵਿੱਚ ਪਹੁੰਚੇ ਆ। ਸੋ ਗੱਲ ਕਰ ਰਹੇ ਹਾਂ ਗੁਰਮੀਤ ਸਿੰਘ ਮੁੰਡੀਆਂ ਸਾਹਿਬ ਨਾਲ। ਸਰ, ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਜੋ ਸਾਡਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈਗਾ ਮੁੰਡੀਆਂ ਕਲਾਂ, ਇਸ ਵਿੱਚ ਹੀ ਪੜ੍ਹ ਕੇ ਵੱਡੇ ਹੋਏ ਹਾਂ। ਟੈਂਥ ਤੱਕ ਇੱਥੇ ਹੀ ਕੀਤੀ ਸੀ ਕਲਾਸ। ਮੇਰਾ ਬੜਾ ਲਗਾਓ ਆ ਸਕੂਲ ਨਾਲ। ਹਮੇਸ਼ਾ ਹੀ ਇੱਥੋਂ ਦੇ ਟੀਚਰ ਸਾਹਿਬਾਨ ਮੇਰੀ ਬੜੀ ਰਿਸਪੈਕਟ ਕਰਦੇ ਰਹੇ, ਚਾਹੇ ਕੌਂਸਲਰ ਸੀ ਚਾਹੇ ਨਹੀਂ ਸੀ। ਤੇ ਉਸ ਵਿੱਚ ਹੀ ਅੱਜ ਮੱਦੇ ਨਜ਼ਰ ਜੋ ਲਕਸ਼ਮੀ ਰਾਣੀ ਲਕਸ਼ਮੀ ਬਾਈ ਦੇ ਨਾਂ ਤੇ ਜੋ ਕਰਾਟੇ ਕੰਪੀਟੀਸ਼ਨ ਸਰਕਾਰ ਵੱਲੋਂ ਹੋ ਰਿਹਾ ਹਰ ਇੱਕ ਸਾਲ, ਉਸ ਲਈ ਇਹ ਬੱਚਿਆਂ ਦਾ ਪ੍ਰੋਗਰਾਮ ਸੀ, ਬੱਚੀਆਂ ਦਾ। ਔਰ ਬੱਚਿਆਂ ਨੂੰ ਆਤਮ ਸੁਰੱਖਿਆ ਵਾਸਤੇ ਜੋ ਕਰਾਟੇ ਦਾ ਸਿਖਾਇਆ ਜਾ ਰਹੇ ਨੇ, ਉਹਨਾਂ ਨੂੰ ਕੰਪੀਟੀਸ਼ਨ ਕਰਾਏ ਜਾ ਰਹੇ ਨੇ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਤੇ ਸਾਡੇ ਸਕੂਲ ਦੇ ਟੀਚਰ ਸਾਹਿਬਾਨ ਸਾਹਿਬ ਮਨਪ੍ਰੀਤ ਸਿੰਘ ਜੀ ਡੀਪੀ ਸਾਹਿਬ ਤੇ ਉਹਨਾਂ ਦੇ ਨਾਲ ਦੂਸਰੇ ਡੀਪੀ ਸਾਹਿਬ ਆਏ ਨਏ, ਇਹਨਾਂ ਸਾਰਿਆਂ ਨੇ ਰਲ ਮਿਲ ਕੇ ਜੋ ਉਪਰਾਲਾ ਕੀਤਾ, ਜੋ ਸਰਕਾਰ ਵੱਲੋਂ ਉਪਰਾਲੇ ਨੇ, ਉਸ ਦੀ ਸ਼ਲਾਘਾ ਕਰਦੇ ਹਾਂ। ਔਰ।
ਇੱਥੇ ਜਿੰਨੇ ਸਕੂਲ ਦੇ ਪ੍ਰੋਗਰਾਮ ਹੁੰਦੇ ਨੇ, ਉਹਦੇ ਵਿੱਚ ਟੀਚਰ ਸਾਹਿਬਾਨ ਬਹੁਤ ਵੱਡਾ ਸਹਿਯੋਗ ਕਰਦੇ ਆ, ਚਾਹੇ ਉਹ ਬਿਲਡਿੰਗਾਂ ਬਣਾਉਣ ਦੀ ਆ, ਚਾਹੇ ਪੜ੍ਹਾਈ ਕਰਨ ਦੀ ਆ, ਚਾਹੇ ਬੱਚਿਆਂ ਨੂੰ ਸੇਧ ਦੇਣ ਦੀ ਆ। ਹਰ ਕੰਮ ਵਿੱਚ ਸਾਡੇ ਹਾਕੀ ਦੀ ਇੱਥੇ ਟੀਮ ਬਹੁਤ ਟੌਪ ਦੀ ਆ, ਨੈਸ਼ਨਲ ਟੀਮ ਖੇਡਦੀ ਆ। ਔਰ ਬੱਚੀਆਂ ਸਾਡੀਆਂ, ਪਹਿਲੀ ਵਾਰ ਦੇਖਿਆ ਕਿ ਏਰੀਏ ਦੇ ਵਿੱਚ ਕੋਈ ਲੜਕੀਆਂ ਦੀ ਹਾਕੀ ਦੀ ਟੀਮ ਹੋਵੇ, ਕਰਾਟੇ ਦੀ ਟੀਮ ਹੋਵੇ। ਮੈਂ ਹਮੇਸ਼ਾ ਹੀ ਇਹਨਾਂ ਨੂੰ ਹੌਸਲਾ ਅਫਜ਼ਾਈ ਕਰਦਾ ਕਿ ਤੁਸੀਂ ਇਸ ਜਿਹੇ ਕਾਰਜ ਆਰੰਭਦੇ ਰਹੋ, ਅਸੀਂ ਤੁਹਾਡੇ ਨਾਲ ਹਰ ਵਕਤ ਖੜ੍ਹੇ ਹਾਂ। ਔਰ ਬੇਨਤੀ ਕਰਦੇ ਹਾਂ ਕਿ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਮੇਰੀ ਆਪਣੇ ਚਾਚਾ ਜੀ ਦੀ ਬੇਟੀ ਦਲਜੀਤ ਕੌਰ, ਜੋ ਇਸ ਟਾਈਮ ਇਸਰੋ ਦੇ ਵਿੱਚ ਡਿਊਟੀ ਦੇ ਰਹੀ ਆ, ਉਹ ਕਾਲਜ ਟਾਈਮ ਜੋ ਲੁਧਿਆਣਾ ਗੁਰੂ ਨਾਨਕ ਗਰਲ ਕਾਲਜ ਆ, ਉਸ ਵਿੱਚ ਪੜ੍ਹਦੀ ਸੀ। ਉਸ ਨੂੰ ਸਾਡੇ ਚਾਚਾ ਜੀ ਅਤੇ ਡੈਡੀ ਜੀ ਉਹਨਾਂ ਨੂੰ ਕਰ ਨਹੀਂ ਦਿੰਦੇ ਸੀ ਕਿ ਲੜਕੀ ਆ। ਲੇਕਿਨ ਮੈਂ ਆਪਦੇ ਵੱਲੋਂ ਹੌਸਲਾ ਅਫਜ਼ਾਈ ਦਿੱਤੀ ਅਤੇ ਉਹਨਾਂ ਨੂੰ ਅੱਗੇ ਲੈ ਕੇ ਆਇਆ ਅਤੇ ਅੱਜ ਉਹ ਉਸ ਟਾਈਮ ਦੇ ਵਿੱਚ ਉਹ ਤੁਸੀਂ ਮਤਲਬ ਥਾਈਲੈਂਡ ਦੇ ਵਿੱਚੋਂ ਸੈਕਿੰਡ ਪੋਜੀਸ਼ਨ ਲੈ ਕੇ ਆਈ ਸੀਗੀ ਅਤੇ ਡਾਇਰੈਕਟ ਪੰਜਾਬ ਦੇ ਵਿੱਚ ਸੀ I S F ਭਰਤੀ ਹੋਈ ਉਹ ਏ ਐਸ I ਤੌਰ 'ਤੇ। ਅੱਜ ਉਹ ਪਰਮਾਤਮਾ ਦੀ ਕਿਰਪਾ ਨਾਲ ਇਸਰੋ ਕੇਰਲਾ ਦੇ ਵਿੱਚ ਉਹ ਇੰਸਪੈਕਟਰ, ਬਤੌਰ ਇੰਸਪੈਕਟਰ ਉਹ ਡਿਊਟੀ ਦੇ ਰਹੀ ਹੈ ਅਤੇ ਵੈਲ ਸੈਟਲਡ ਆ। ਉਹ ਬੱਚਿਆਂ ਨੂੰ ਹੌਸਲਾ ਅਫਜ਼ਾਈ ਆਪਣੇ ਪਰਿਵਾਰ ਵੱਲੋਂ ਦਿਓ ਔਰ ਹਮੇਸ਼ਾ ਹੀ ਬੱਚਿਆਂ ਨੂੰ ਆਤਮ ਸੁਰੱਖਿਆ ਵਾਸਤੇ ਸਿਖਾਉਂਦੇ ਰਹੋ। ਔਰ ਪਰਮਾਤਮਾ ਦੀ ਕਿਰਪਾ ਕਿ ਉਹ ਮੈਨੂੰ ਲੱਗਦਾ ਵੀ ਜੋ ਸਾਡੀ ਦਲਜੀਤ ਕੌਰ ਭੈਣ ਆ, D S P S P rank 'ਤੇ ਜਾ ਕੇ ਰਿਟਾਇਰਡ ਹੋਊਗੀ, ਕਿਉਂਕਿ ਬਹੁਤ ਏਜ ਘੱਟ ਆ ਉਹਦੀ, ਹਾਲੇ ਮੇਰੇ ਹਿਸਾਬ ਨਾਲ ਉਹਦੀ ਫੋਰਟੀ ਟੂ ਏਜ ਹੈ। ਸੋ ਪਰਮਾਤਮਾ ਕਿਰਪਾ ਕਰੇ, ਚੜ੍ਹਦੀ ਕਲਾ ਰੱਖੇ ਸਾਰੇ ਜੋ ਸਾਡੇ ਸਕੂਲ ਦੇ ਬੱਚੇ ਨੇ, ਏਰੀਏ ਦੇ ਬੱਚੇ ਨੇ, ਪੰਜਾਬ ਦੇ ਬੱਚੇ ਨੇ, ਸਾਰਿਆਂ ਨੂੰ ਆਤਮ ਸੁਰੱਖਿਆ ਵਾਸਤੇ ਬੱਚਿਆਂ ਨੂੰ ਸਾਨੂੰ ਇਹ ਜੋ ਕਰਾਟੇ ਨੇ, ਜੂਡੋ ਆ ਜਾਂ ਕਰਾਟੇ ਆ, ਇਹ ਸਿਖਾਉਣੇ ਚਾਹੀਦੇ ਨੇ। ਇੰਡੀਵਿਜੂਅਲ ਗੇਮ 'ਚ ਇਹਨਾਂ ਨੂੰ ਲੈ ਕੇ ਜਾਣਾ ਚਾਹੀਦਾ ਅਤੇ ਇਹਨਾਂ ਦੀ ਜੋ ਇਹਨਾਂ ਦੀ ਸਰੀਰਕ ਦੀ ਸ਼ਕਤੀ ਆ, ਉਹ ਪਤਾ ਲੱਗਦਾ ਬੱਚਿਆਂ ਦੀ ਵੀ ਕਿੰਨੀ ਕੁ ਜ਼ਰੂਰਤ ਹੈ ਇਹਨਾਂ ਨੂੰ। ਇਹਨਾਂ ਨੂੰ ਕੋਈ ਖਾਦ ਖੁਰਾਕ ਦੇਣ ਵਾਸਤੇ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਲੈ ਕੇ ਜਾਣ ਨੂੰ ਅਸੀਂ ਪੂਰਾ ਸਹਿਯੋਗ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅ, ਇਹ ਸਨ ਸਾਡੇ ਕੌਂਸਲਰ ਸਾਹਿਬ ਗੁਰਮੀਤ ਸਿੰਘ ਮੁੰਡੀਆਂ ਜੀ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ, ਸਾਡੇ ਵਿਚਕਾਰ ਥੋੜ੍ਹੀ ਦੇਰ ਪਹਿਲਾਂ ਇੱਥੋਂ ਦੇ ਚੌਂਕੀ ਇੰਚਾਰਜ ਮੁੰਡੀਆਂ ਕਲਾਂ ਸਾਡੇ ਸੁਰਜੀਤ ਸੈਣੀ ਵੀ ਹੋ ਕੇ ਗਏ ਆ। ਸੋ ਨਾਲ ਸਾਡੇ ਗੁਰਮੀਤ ਸਿੰਘ ਮਹਿਦੂਦਾਂ ਜੀ, ਉਹ ਵੀ ਕੁਝ ਕਹਿਣਾ ਚਾਹੁੰਦੇ ਆ, ਉਹਨਾਂ ਨੂੰ ਵੀ ਆਪਾਂ ਗੱਲਬਾਤ ਕਰਦੇ ਹਾਂ। ਗੁਰਮੀਤ ਸਿੰਘ ਮਹਿਦੂਦਾਂ ਸਾਹਿਬ।
ਸਭ ਤੋਂ ਵੱਡੀ ਤਾਂ ਗੱਲ ਆ ਵੀ ਬੜਾ ਅੱਜ ਦਾ ਉਪਰਾਲਾ ਇਹ, ਇਹਦੇ ਲਈ ਮੈਂ ਸਕੂਲ ਪ੍ਰਬੰਧਨ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ। ਔਰ ਸਾਡੇ ਵਰਗੇ ਨਾ ਚੀਜ਼ਾਂ ਨੂੰ ਤੁਸੀਂ ਮਹਿਮਾਨਾਂ ਦੇ ਤੌਰ ਤੇ, ਜਿਵੇਂ ਸਰਦਾਰ ਗੁਰਮੀਤ ਸਿੰਘ ਮੁੰਡੀਆਂ ਨੂੰ ਮੁੱਖ ਮਹਿਮਾਨ ਦੇ ਤੌਰ ਦੇ ਉੱਤੇ, ਜਾਂ ਮੇਰੇ ਜਾਂ ਸੁਰਜੀਤ ਸਿੰਘ ਸੈਣੀ ਵਰਗੇ ਜਿਹੜੇ ਨਿਮਾਣੇ ਜਿਹੇ ਲੋਕ ਨੇ, ਉਹਨਾਂ ਨੂੰ ਵਿਸ਼ੇਸ਼ ਮਹਿਮਾਨਾਂ ਦੇ ਤੌਰ ਤੇ ਤੁਸੀਂ ਇੱਥੇ ਬੁਲਾ ਕੇ ਸਨਮਾਨਿਤ ਕੀਤਾ, ਅਸੀਂ ਬਹੁਤ ਜ਼ਿਆਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਹਾਂ। ਔਰ ਇਹੀ ਚੀਜ਼ ਆ ਜਿਹੜੀ ਸਾਨੂੰ ਹਮੇਸ਼ਾ ਸਮਾਜ ਦੇ ਵਿੱਚ ਕੁਝ ਕਰਨ ਦੇ ਲਈ ਪ੍ਰੇਰਿਤ ਕਰਦੀ ਰਹਿੰਦੀ ਆ ਵੀ ਜੇਕਰ ਸਮਾਜ ਦੇ ਲੋਕ ਸਾਡੀ ਕੋਈ ਕਦਰ ਪਾ ਰਹੇ ਨੇ ਤਾਂ ਅਸੀਂ ਉਹਦੇ ਨਾਲੋਂ ਜ਼ਿਆਦਾ ਕੁਝ ਵਧੀਆ ਤਰੀਕੇ ਦੇ ਨਾਲ ਕ- ਕਰਨ ਦੀ ਕੋਸ਼ਿਸ਼ ਕਰੀਏ। ਇਹਦੇ ਵਿੱਚ ਜਿਵੇਂ ਮਨਪ੍ਰੀਤ ਜੀ ਤੇ ਤੁਸੀਂ ਅਹ ਇੱਥੇ ਹਾਕੀ ਅਕੈਡਮੀ ਚਲਾ ਰਹੇ ਹੋ, ਇਹਦੇ ਵਿੱਚ ਵੀ ਕਿਤੇ ਨਾ ਕਿਤੇ ਥੋੜਾ ਬਹੁਤਾ ਤਿਲ ਫੁੱਲ ਯੋਗਦਾਨ ਆ ਜਿਹੜਾ ਪਾਉਂਦਾ ਰਿਹਾ, ਤੇ ਅੱਜ ਮਾਣ ਮਹਿਸੂਸ ਹੁੰਦਾ ਤੁਹਾਡੇ ਦੇ ਉੱਤੇ, ਮਨਪ੍ਰੀਤ ਸਰ ਦੇ ਉੱਤੇ, ਕਿ ਇਹਨਾਂ ਦੀ ਬਦੌਲਤ, ਦੋਨਾਂ ਦੀ ਬਦੌਲਤ ਜਾਂ ਹੋਰ ਤੁਹਾਡੀ ਟੀਮ ਆ ਜਿਹੜੀ, ਕਿ ਸਕੂਲ ਦੇ ਪ੍ਰਿੰਸੀਪਲ ਤ੍ਰੇਹਣ ਜੀ ਨੇ, ਉਹਨਾਂ ਦੀ ਬਦੌਲਤ ਵੀ ਅੱਜ ਸਕੂਲ ਦੀਆਂ ਲੜਕੀਆਂ ਨੈਸ਼ਨਲ ਖੇਡਣ ਨਹੀਂ ਗਈਆਂ। ਇੱਥੋਂ ਦੀ ਲੜਕੀ ਜਿਹੜੀ ਕਿ ਹਾਈਟ ਵੀ ਬਿਲਕੁਲ ਛੋਟੀ ਜਿਹੀ ਆ, ਔਰ ਉਹ ਕੈਪਟਨ ਬਣ ਕੇ ਇਸ ਕੌਮੀ ਜਿਹੜੀ ਖ- ਅਹ ਹਾਕੀ ਦੀ ਖੇਡ ਸੀ ਉਹਦੇ ਵਿੱਚ ਨੁਮਾਇੰਦਗੀ ਕਰ ਰਹੀ ਆ। ਇਹ ਬਹੁਤ ਵੱਡਾ ਫਖਰ ਆ ਸਾਡੇ ਲਈ, ਕਿਉਂਕਿ ਹੁਣ ਭਾਵੇਂ ਸਾਡੀ ਇੱਕ ਜਨਮ ਭੂਮੀ ਨਹੀਂ ਪਰ ਕਰਮ ਭੂਮੀ ਮੁੰਡੀਆਂ ਇਸ ਵਕਤ, ਤੇ ਇਸ ਜ਼ਮੀਨ ਦੇ ਲੋਕ ਜੇਕਰ ਬਾਹਰ ਜਾ ਕੇ ਨਾਮ ਚਮਕਾਉਂਦੇ ਨੇ ਤਾਂ ਸਾਨੂੰ ਉਸ ਤੋਂ ਜ਼ਿਆਦਾ ਫਖਰ ਆ। ਇਹਦੇ ਲਈ ਤੁਹਾਡਾ ਬਹੁਤ ਬਹੁਤ ਇਸ ਵਿੱਚ ਵੱਡਾ ਯੋਗਦਾਨ ਆ, ਉਹਦੇ ਲਈ ਧੰਨਵਾਦ ਵੀ ਆ। ਤੇ ਅੱਜ ਕਰਾਟੇ ਚੈਪੀਅਨਸ਼ਿਪ ਦੇ ਵਿੱਚ ਵੀ ਤੁਸੀਂ ਸਾਨੂੰ ਬੁਲਾਇਆ ਤੇ ਇਹ ਵੀ ਬੜੀ ਖੁਸ਼ੀ ਦੀ ਗੱਲ ਆ। ਔਰ ਅੱਜ ਸਭ ਤੋਂ ਵੱਡੀ ਗੱਲ ਆ, ਗੁਰਮੀਤ ਸਿੰਘ ਮੁੰਡੀਆਂ ਜਿਹੜੇ ਕਿ ਕੌਂਸਲਰ ਨੇ ਹਲਕੇ ਦੇ, ਇਸ ਵਾਰਡ ਦੇ, ਜਿਨ੍ਹਾਂ ਨੂੰ ਮਹਿਮਾਨ ਦੇ ਤੌਰ ਤੇ ਤੁਸੀਂ ਮੁੱਖ ਮਹਿਮਾਨ ਦੇ ਤੌਰ ਤੇ ਬੁਲਾਇਆ, ਉਹ ਇਸ ਦੇ ਲਈ ਰਿਜ਼ਰਵ ਵੀ ਕਰਦੇ ਨੇ ਕਿਉਂਕਿ ਉਹ ਖੁਦ ਇੱਕ ਖਿਡਾਰੀ ਨੇ। ਇਸ ਗਰਾਊਂਡ ਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਪ੍ਰਮੋਟ ਕੀਤਾ ਖੇਡਾਂ ਦੇ ਤੌਰ ਤੇ। ਅੱਜ ਉਹਨਾਂ ਨੇ ਆਪਣੀ ਜ਼ਿੰਦਗੀ ਨਾਲ ਜੁੜਿਆ ਇੱਕ ਪਲ ਆਪਣੀ ਚਾਚੇ ਦੀ ਲੜਕੀ ਦਾ ਸਾਂਝਾ ਕੀਤਾ। ਕਿੰਨੀਆਂ ਲੜਕੀਆਂ ਦੇ ਉੱਤੇ ਔਰ ਕਿੰਨੇ ਪੇਰੈਂਟਸ ਔਰ ਕਿੰਨੇ ਟੀਚਰ ਦੇ ਉੱਤੇ ਉਹ ਪ੍ਰਭਾਵ ਜਾਣਾ, ਇਹ ਆਪਣੇ ਆਪ ਦੇ ਵਿੱਚ ਹੀ ਇੱਕ ਵੱਖਰੀ ਜਿਹੀ ਗੱਲ ਆ। ਤੇ ਇਹਦੇ ਨਾਲ ਕਿਤੇ ਨਾ ਕਿਤੇ ਬਹੁਤ ਸਾਰੀਆਂ ਜਿਹੜੀਆਂ ਦਲਜੀਤ ਕੌਰ ਇੱਥੋਂ ਵੀ ਪੈਦਾ ਹੋਣਗੀਆਂ, ਮੇਰਾ ਇਹ ਵਿਸ਼ਵਾਸ ਆ, ਦਾਅਵਾ, ਕਿਉਂਕਿ ਅਸੀਂ ਵੀ ਬਹੁਤ ਪਲੇਟਫਾਰਮ ਦੇ ਉੱਤੇ ਲੜਕੀਆਂ ਨੂੰ ਮੌਕੇ ਦਿੱਤੇ ਤਾਂ ਲੜਕੀਆਂ ਅੱਗੇ ਨਿਕਲੀਆਂ। ਤੁਸੀਂ ਲੜਕੀਆਂ ਨੂੰ ਮੌਕੇ ਦਿੱਤੇ ਤਾਂ ਲੋ- ਲੜਕੀਆਂ ਕੌਮੀ ਪੱਧਰ ਦੇ ਉੱਤੇ ਹਾਕੀ ਖੇਡਣ ਚਲੇ ਗਈਆਂ। ਇਸ ਕਰਕੇ ਇਸ ਚੀਜ਼ ਨੂੰ ਤੁਸੀਂ ਜਾਰੀ ਰੱਖੋ। ਤੇ ਹੋਰ ਤਾਂ ਸਭ ਤੋਂ ਵੱਡੀ ਤਾਂ ਗੱਲ ਆ ਵੀ ਹੁਣ ਤਾਂ ਤੁਹਾਨੂੰ ਇੱਕ ਬਹੁਤ ਵੱਡਾ ਜਿਹੜਾ ਖੇਡ ਪ੍ਰੇਮੀ ਆ ਜਿਹੜਾ ਇੱਕ ਕੌਂਸਲਰ ਦੇ ਰੂਪ ਦੇ ਵਿੱਚ ਇਲਾਕੇ ਦੇ ਵਿੱਚ ਮਿਲ ਗਿਆ। ਹੁਣ ਤਾਂ ਤ- ਮਤਲਬ ਪੰਜਾਬੀ ਦੇ ਵਿੱਚ ਕਹੀਏ ਵੀ ਹੁਣ ਤਾਂ ਕਿਸੇ ਚੀਜ਼ ਦੀ ਘਾਟ ਨਹੀਂ ਰਹੂਗੀ। ਤੇ ਸਾਡੀ ਜਿਹੜੀ ਦੇਸ਼ ਦੁਨੀਆ ਅਦਾਰਾ ਤੁਹਾਨੂੰ ਜਿਹੜਾ ਜ਼ਿਆਦਾ ਚੀਜ਼ ਦੇ ਸਕਦਾ ਵੀ ਆਪਣੇ ਚੈਨਲ ਤੇ ਅਖਬਾਰ ਰਾਹੀਂ ਪ੍ਰਮੋਸ਼ਨ ਦੇ ਸਕਦਾ, ਉਹ ਪਹਿਲਾਂ ਵੀ ਸੀ, ਹੁਣ ਵੀ ਹੈ ਤੇ ਭਵਿੱਖ 'ਚ ਵੀ ਰਹੇਗੀ। ਤੁਸੀਂ ਕੰਮ ਕਰਨ ਵਾਲੇ ਬਣੋ, ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਹੋਰ ਵੀ ਤੁਹਾਨੂੰ ਹਰ ਪ੍ਰਕਾਰ ਦਾ ਸਹਿਯੋਗ ਆ ਭਵਿੱਖ 'ਚ ਵੀ ਦਿੰਦੇ ਰਵਾਂਗੇ। ਤੁਸੀਂ ਲੜਕੀਆਂ ਦੀਆਂ ਜਿਹੜੀਆਂ ਬੁਲੰਦੀਆਂ ਉਚਾਈਆਂ ਤੇ ਜਾਣ ਦਾ ਉਹਨਾਂ ਦਾ ਜਿਹੜਾ ਸੁਪਨਾ, ਅਸਮਾਨਾਂ ਦੇ ਵਿੱਚ ਖੁੱਲ੍ਹੀ ਉਡਾਰੀ ਭਰਨ ਦਾ ਉਹਨਾਂ ਦੇ ਜਿਹੜੇ ਚਾਅ ਹੁੰਦੇ ਨੇ, ਉਹਨਾਂ ਨੂੰ ਪੂਰੇ ਕਰੋ। ਧੰਨਵਾਦ।
ਹੈਗੇ ਆ ਮਨਪ੍ਰੀਤ ਸਿੰਘ ਜੀ ਔਰ ਉਹਨਾਂ ਦੀ ਪੂਰੀ ਟੀਮ, ਕਿਉਂ ਕਰਕੇ ਜਦੋਂ ਤੋਂ ਗੁਰਮੀਤ ਸਿੰਘ ਮੁੰਡੀਆਂ ਸਾਹਿਬ ਕੌਂਸਲਰ ਬਣੇ ਆ, ਉਹਨਾਂ ਦੇ ਵਿੱਚ ਇੱਕ ਨਵੀਂ ਉਮੀਦ ਜਾਗੀ ਆ, ਉਮੀਦ ਜਾਗੀ ਆ ਕਿ ਅਜੇ ਜੋ ਲੜਕੀਆਂ ਹਾਕੀ ਖੇਡਦੀਆਂ, ਇਹਨਾਂ ਕੋਲ ਆਪਣਾ ਕੋਈ ਹੋਮ ਗਰਾਊਂਡ ਨਹੀਂ ਆ ਹਾਕੀ ਦਾ। ਸੋ ਇਹਨਾਂ ਵਿੱਚ ਉਮੀਦ ਜਾਗੀ ਆ, ਆਸ ਜਾਗੀ ਆ ਅ, ਕਿ ਜਲਦ ਸਾਡਾ ਗਰਾਊਂਡ ਮੁੰਡੀਆਂ ਦਾ- ਦੇ ਵਿੱਚ ਤਿਆਰ ਹੋਏਗਾ ਤੇ ਲੜਕੀਆਂ ਹੋਰ ਵੀ ਅੱਗੇ ਜਾਣਗੀਆਂ। ਧੰਨਵਾਦ।